ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farming ਤੇ। ਸੋ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਅੱਜ ਗੱਲ ਕਰਾਂਗੇ ਗਲੈਂਡ ਗਿਲਟੀਆਂ। ਛੋਟੇ ਪਸ਼ੂ ਦੇ ਆਪਾਂ ਇਹਨੂੰ ਗਿਲਟੀਆਂ ਕਹਿ ਦਿੰਦੇ ਆ ਜੀ, ਵੱਡੇ ਪਸ਼ੂ ਦੇ ਗਲੈਂਡ ਕਹਿ ਦਿੰਦੇ ਆ। ਜਿਹੜੀ ਇਹ ਵੱਛੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹਦੇ ਗਿਲਟੀਆਂ ਹੋ ਚੁੱਕੀਆਂ। ਇਹਦੇ ਬਾਰੇ ਤੁਹਾਨੂੰ ਅਵੇਅਰ ਇਹ ਚੀਜ਼ 'ਚ ਕਰਨਾ ਜੀ, ਜਿਹੜਾ ਤੁਸੀਂ ਗਿਲਟੀਆਂ ਦਾ ਟੀਕਾ ਲ- ਪਹਿਲਾਂ ਲਵਾ ਦਿੰਦੇ ਆ ਪਸ਼ੂ ਦੇ, ਉਹਦੀ ਕੋਈ ਲੋੜ ਨਹੀਂ ਹੁੰਦੀਗੀ, ਕਿਉਂਕਿ ਇਹ ਕੋਈ ਵੈਕਸੀਨੇਸ਼ਨ ਨਹੀਂ ਗੀ, ਇਹ ਟਰੀਟਮੈਂਟ ਆ ਜੀ। ਬੂਟਾਲੈਕਸ ਟੀਕਾ ਜਿਹੜਾ, ਇਹ ਕੋਈ ਗਿਲਟੀਆਂ ਦੀ ਵੈਕਸੀਨੇਸ਼ਨ ਨਹੀਂ ਗੀ। ਗਿਲਟੀਆਂ ਦੀ ਕੋਈ ਵੈਕਸੀਨੇਸ਼ਨ ਨਹੀਂ ਆਉਂਦੀ ਜੀ। ਜਦੋਂ ਪਸ਼ੂ ਦੇ ਗਲੈ ਗਿਲਟੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਜੇ ਇਹ ਟੀਕਾ ਲੱਗਦਾ ਫੇਰ ਫਾਇਦਾ ਹੈ, ਤੇ ਟੀਕਾ ਲੱਗੇ ਤੋਂ ਵੀ ਕਈ ਵਾਰੀ ਗਿਲਟੀਆਂ ਹੋ ਜਾਂਦੀਆਂ, ਜ਼ਿਆਦਾਤਰ ਚਾਂਸ ਹੁੰਦੇ ਆ। ਸੋ ਇਹ ਗੱਲ ਥੋੜ੍ਹੀ ਨੋਟ ਕਰ ਲਓ ਵੀ ਤੁਸੀਂ ਪਹਿਲਾਂ ਸ਼ੁਰੂ 'ਚ ਗਿਲਟੀਆਂ ਦਾ ਟੀਕਾ ਨਾ ਲਵਾਇਆ ਕਰੋ ਜੀ, ਕੋਈ ਫਾਇਦਾ ਨਹੀਂ ਹੁੰਦਾ ਗਾ। ਚਲੋ ਮੰਨ ਲਓ ਡਾਕਟਰਾਂ ਨੂੰ ਤੁਸੀਂ ਕਹਿ ਦਿੰਦੇ ਆ ਜੀ, ਅਗਲਾ ਲਾ ਹੀ ਦਿੰਦਾ। ਸਾਨੂੰ ਮੈਨੂੰ ਵੀ ਕੋਈ ਕਹਿ ਦਿੰਦਾ ਤਾਂ ਫਿਰ ਸਾਡੀ ਮਜਬੂਰੀ ਬਣ ਜਾਂਦੀ ਆ ਲਾਉਣਾ। ਕਈ ਬੰਦੇ ਕਹਿ ਦਿੰਦੇ ਆ ਵੀ ਨਹੀਂ ਯਾਰ ਤੂੰ ਲਾ ਦੇ, ਡਾਕਟਰ ਨਹੀਂ ਹੁੰਦੀਆਂ ਨਾ, ਪਰ ਇਹਦਾ ਫਾਇਦਾ ਕੋਈ ਨਹੀਂ ਗਾ ਜੀ। ਵੈਕਸੀਨੇਸ਼ਨ ਮੰਨ ਕੇ ਚੱਲੋ, ਇਹ ਕੋਈ ਵੈਕਸੀਨੇਸ਼ਨ ਨਹੀਂ ਗੀ, ਇਹ ਟਰੀਟਮੈਂਟ ਆ। ਇਹ ਪਸ਼ੂ ਦੇ ਜਦੋਂ ਗਿਲਟੀਆਂ ਹੁੰਦੀਆਂ ਉਦੋਂ ਇਹ ਮੰਨ ਲਓ ਟੀਕਾ ਲੱਗਦਾ ਬੂਟਾਲੈਕਸ ਛੋਟੇ ਪਸ਼ੂ ਦੇ ਦੋ ਐਮ ਐਲ। ਇਹ ਸਾਰਿਆਂ ਨੂੰ ਵੈਸੇ ਪਤਾ ਹੀ ਹੈ ਜਿਹੜੇ ਬੰਦੇ ਫਾਰਮਰ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ, ਬਾਕੀ ਨਾਰਮਲ ਲੋਕਾਂ ਨੂੰ ਵੀ ਪਤਾ ਹੀ ਹੈ ਵੀ ਗਿਲਟੀਆਂ ਦਾ ਟੀਕਾ ਹੁੰਦਾ ਜੀ। ਗਿਲਟੀਆਂ ਦੀ ਤੁਹਾਨੂੰ ਨਿਸ਼ਾਨੀ ਦੱਸਦੇ ਆ, ਜਦੋਂ ਪਸ਼ੂ ਦੇ ਗ- ਗਿਲਟੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਜੀ। ਇਹ ਸ਼ੁਰੂ ਤਾਂ ਬਾਹੂਆਂ 'ਚ ਹੁੰਦੀਆਂ, ਤੁਹਾਨੂੰ ਸ਼ਾਇਦ ਨਹੀਂ ਪਤਾ ਲੱਗਦਾ, ਲੱਤਾਂ ਦੇ ਨਾਲ ਮੂਹਰਲੀਆਂ ਦੇ ਮਹਿਸੂਸ ਹੁੰਦੀਆਂ। ਇਹ 'ਚ ਤੁਹਾਨੂੰ ਦੱਸਾਂਗੇ ਵੀ ਪਸ਼ੂ ਦੁੱਧ ਪੀਣੋਂ ਹਟ ਜਾਊਗਾ ਜੀ ਤੇ ਮਿੱਟੀ ਨੂੰ ਮੂੰਹ ਮਾਰਨ ਲੱਗ ਜਾਊਗਾ। ਛੋਟੇ ਬੱਚੇ ਚਲੋ ਇਹ ਚੀਜ਼ ਨਹੀਂ ਕਰਦੇ ਮਿੱਟੀ ਵਾਲੀ ਕਈ ਵਾਰੀ, ਤੇ ਪਰ ਦੁੱਧ ਚੁੰਘਣੋਂ ਹਟ ਜਾਊਗਾ ਜੀ, ਤੇ ਕੋਈ ਵੀ ਚੀਜ਼ ਤੁਸੀਂ ਪਿਆਉਂਗੇ ਤਾਂ ਬਾਹਰ ਨੂੰ ਕੱਢੂਗਾ ਵੀ ਪਸ਼ੂ ਨੂੰ ਐਨ ਅੰਦਰ ਲੰਘਾਉਣ ਵਾਲਾ ਸਿਸਟਮ ਨਹੀਂ ਰਹਿੰਦਾ ਜਦੋਂ ਗਲੈਂਡ ਜ਼ਿਆਦਾ ਬਣ ਜਾਣ। ਸ਼ੁਰੂ 'ਚ ਇਕੱਲਾ ਟੈਂਪਰੇਚਰ ਹੁੰਦਾ ਇਹਨਾਂ ਨੂੰ। ਤੇ ਆਹ ਜਿਹੜੀ ਵੱਛੀ ਤੁਸੀਂ ਦੇਖ ਰਹੇ ਆ, ਇਹ ਹੁਣ ਚੌਥਾ ਦਿਨ ਸੀਗਾ ਜੀ। ਚੌਥੇ ਦਿਨ ਬਾਈ ਨੂੰ ਪਤਾ ਲੱਗਿਆ ਜਦੋਂ ਜਮਾਂ ਦੁੱਧ ਪੀਣੋਂ ਹਟ ਗਈ। ਦੁੱਧ ਪਸ਼ੂ ਘਟਾਉਂਦਾ ਘਟਾਉਂਦਾ ਇਹ 'ਚ ਘਟਾ ਜਾਂਦਾ ਜੀ। ਜਦੋਂ ਤੁਹਾਨੂੰ ਪਤਾ ਲੱਗੇ ਵੀ ਦੁੱਧ ਪਸ਼ੂ ਥੋੜ੍ਹਾ ਪੀਣ ਲੱਗ ਗਿਆ ਬੱਚਾ ਹੈ ਨਾ, ਤਾਂ ਤੁਸੀਂ ਇਹ ਚੀਜ਼ ਆਪਦੇ ਡਾਕਟਰ ਨਾਲ ਰਾਏ ਕਰਕੇ ਗਲੈਂਡ ਪਹਿਲਾਂ ਸ਼ੁਰੂ 'ਚ ਚੈੱਕ ਕਰਾਉਣੇ ਆ ਜੀ, ਤੇ ਇਹਦੇ 'ਚ ਤੁਸੀਂ ਟਰੀਟਮੈਂਟ ਕਰਾ ਕੇ ਨਾਲ ਕੋਈ ਆਇਰਨ ਟੌਨਿਕ ਸ਼ੁਰੂ ਕਰ ਦਿਓ ਤੇ ਹੋ ਜਾਂਦਾ ਪਸ਼ੂ ਸੈੱਟ, ਕੋਈ ਐਡੀ ਗੱਲ ਨਹੀਂ ਗੀ, ਪਰ ਪਹਿਲਾਂ ਪਤਾ ਲੱਗ ਜੇ ਜੀ। ਹੁਣ ਜਿਵੇਂ ਇਹ ਵੱਛੀ ਪਈ ਆ, ਇਹਦਾ ਬਹੁਤ ਘੱਟ ਚਾਂਸ ਹੈ। ਅਨੀਮਿਕ ਹੋ ਗਈ ਸੀ ਬਹੁਤ, ਅੱਖਾਂ ਚਿੱਟੀਆਂ ਹੋ ਗਈਆਂ ਸੀ ਇਹਦੀਆਂ, ਦੁੱਧ ਪੀਣੋਂ ਹਟ ਗਈ ਸੀ, ਜਮਾਂ ਖੜੀ ਹੋਣੋਂ ਹਟ ਗਈ ਸੀ। ਇੱਥੇ ਆ ਕੇ ਕ੍ਰਿਟੀਕਲ ਕੰਡੀਸ਼ਨ ਹੋ ਜਾਂਦੀ ਹੈ ਵੀ ਪਸ਼ੂ ਨਹੀਂ ਬਚਦਾ।
ਐਂ ਹੀ ਤੁਸੀਂ ਵੱਡੇ ਪਸ਼ੂਆਂ 'ਚ ਗਿਲਟੀਆਂ ਵਾਲਾ ਜਿਹੜਾ ਹੈਗਾ ਜੀ ਡਾਇਗਨੋਜ਼ ਕਰ ਸਕਦੇ ਆ। ਜਦੋਂ ਇੱਕ ਪਸ਼ੂ ਇੱਕ ਦਿਨ ਬੁਖਾਰ ਹੋਇਆ, ਦੋ ਦਿਨ ਬੁਖਾਰ ਹੋਇਆ, ਤੀਜੇ ਦਿਨ ਤੁਸੀਂ ਕਲੀਅਰ ਕਰੋ। ਮੰਨ ਲਓ ਜੇ ਤੁਹਾਡੇ ਡਾਕਟਰ ਆਉਂਦਾ, ਪਹਿਲੀ ਗੱਲ ਤਾਂ ਅਗਲਾ ਹਰੇਕ ਬੰਦੇ ਨੂੰ ਇਹ ਚੀਜ਼ ਦਾ ਪਤਾ ਜੀ, ਪਰ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਜੀ ਵੀ ਤੀਜੇ ਦਿਨ ਵੀ ਪਸ਼ੂ ਨੂੰ ਬੁਖਾਰ ਹੁੰਦਾ, ਦੋ ਦਿਨ ਤੁਸੀਂ ਵੇਟ ਕਰੋ ਵੱਧ ਤੋਂ ਵੱਧ ਤੇ ਫਿਰ ਤੁਸੀਂ ਚੈੱਕ ਕਰਾਓ ਜੀ। ਤੇ ਵੱਡੇ ਪਸ਼ੂ 'ਚ ਵੀ ਇਹੀ ਲੱਛਣ ਹੈ, ਪਸ਼ੂ ਮਿੱਟੀ ਖਾਣ ਲੱਗ ਜਾਂਦਾ ਵੱਧ ਤੋਂ ਵੱਧ, ਠੀਕ ਹੈ, ਟੈਂਪਰੇਚਰ ਨਹੀਂ ਇਹਦੇ 'ਚ ਟੁੱਟਦਾ। ਪੱਠੇ ਕਈ ਵਾਰੀ ਗਾਵਾਂ ਨਹੀਂ ਛੱਡਦੀਆਂ, ਬੁਖਾਰ 'ਚ ਵੀ ਖਾਈ ਜਾਂਦੀਆਂ, ਹੈ ਨਾ। ਤੇ ਪਸ਼ੂ ਐਂਡ 'ਤੇ ਜਦੋਂ ਕੰਡੀਸ਼ਨ ਇਹਦੀ ਬਹੁਤ ਜ਼ਿਆਦਾ ਅਨੀਮਿਕ ਹੋ ਜਾਂਦਾ ਤਾਂ ਪਸ਼ੂ ਡੋਲੇ ਮਾਰਨ ਲੱਗ ਜਾਂਦਾ, ਫਿਰ ਉਹ ਕੰਡੀਸ਼ਨ 'ਚ ਕੋਈ ਪਸ਼ੂ ਦਾ ਹੱਲ ਨਹੀਂ ਹੁੰਦਾ ਗਾ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜੇ ਪਸ਼ੂ ਨੂੰ ਇੱਕ ਦੋ ਦਿਨ ਤੋਂ ਜ਼ਿਆਦਾ ਹੀ ਬੁਖਾਰ ਹੁੰਦਾ, ਕੋਈ ਹੋਰ ਬਿਮਾਰੀ ਵੀ ਹੋ ਸਕਦੀ ਹੈ, ਪਰ ਤੁਸੀਂ ਇਹ ਚੀਜ਼ ਕਨਫਰਮ ਕਰੋ ਵੀ ਜੇ ਪਸ਼ੂ ਮਿੱਟੀ ਖਾਣ ਲੱਗ ਗਿਆ ਤਾਂ ਕਲੀਅਰ ਗੱਲ ਆ ਵੀ ਉਹਦੇ ਗਲੈਂਡ ਬਣ ਚੁੱਕੇ ਆ ਜੀ, ਗਿਲਟੀਆਂ ਬਣ ਚੁੱਕੀਆਂ। ਉਹਦੇ ਤੁਸੀਂ ਆਪਦੇ ਡਾਕਟਰ ਨਾਲ ਗੱਲ ਕਰਕੇ ਟਰੀਟਮੈਂਟ ਉਹਦਾ ਕਰਵਾ ਕੇ ਤੇ ਉਹਨੂੰ ਆਇਰਨ ਟੌਨਿਕ ਉਹਨੂੰ ਵੀ ਨਾਲ ਤੁਸੀਂ ਸ਼ੁਰੂ ਕਰ ਦਿਓ। ਬਹੁਤ ਆਇਰਨ ਟੌਨਿਕ ਆਉਂਦੇ ਆ, ਜਿਹੜਾ ਵੀ ਤੁਹਾਡਾ ਡਾਕਟਰ ਤੁਹਾਨੂੰ ਰਿਕਮੈਂਡ ਕਰਦਾ ਉਹ ਆਇਰਨ ਟੌਨਿਕ ਤੁਸੀਂ ਨਾਲ ਸ਼ੁਰੂ ਕਰ ਦਿਓ ਜੀ। ਤੁਹਾਨੂੰ ਨਿਸ਼ਾਨੀ ਦੱਸੀ ਹੈ ਵੀ ਜੇ ਪਸ਼ੂ ਨੂੰ ਬੁਖਾਰ ਰਹਿੰਦਾ, ਦੋ ਤਿੰਨ ਦਿਨ ਲਗਾਤਾਰ ਬੁਖਾਰ ਰਹਿੰਦਾ ਤੇ ਪਸ਼ੂ ਮੰਨ ਲਓ ਸੁਸਤ ਰਹਿਣ ਲੱਗ ਗਿਆ ਤੇ ਬੁਖਾਰ ਟੁੱਟ ਜਾਂਦਾ, ਫੇਰ ਹੋ ਜਾਂਦਾ, ਟੁੱਟ ਜਾਂਦਾ, ਫੇਰ ਹੋ ਜਾਂਦਾ, ਤਾਂ ਕਨਫਰਮ ਆ ਵੀ ਉਹਦੇ ਗਿਲਟੀਆਂ ਬਣ ਚੁੱਕੀਆਂ ਜੀ। ਉਹਦਾ ਗਿਲਟੀਆਂ ਦਾ ਟਰੀਟਮੈਂਟ ਕਰਾਓ। ਹਾਂ, ਜੇ ਤੁਸੀਂ ਲੇਟ ਹੋ ਗਏ, ਪਸ਼ੂ ਡੋਲੇ ਮਾਰਨ ਤੇ ਜਾ ਵੜਿਆ, ਫਿਰ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ, ਪਸ਼ੂ ਇਹ 'ਚ ਡੈੱਡ ਵੀ ਹੋ ਜਾਂਦਾ ਜੀ, ਬਹੁਤ ਚਾਂਸ ਘੱਟ ਰਹਿ ਜਾਂਦਾ। ਜੇ ਜੇ ਖੂਨ ਘੱਟ ਜੇ ਤਾਂ ਪਸ਼ੂ ਦੀ ਰਿਕਵਰੀ ਨਹੀਂ ਹੁੰਦੀ ਗੀ ਇਹਦੇ 'ਚ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਗਾਵਾਂ ਵਾਲੇ ਜੀ। ਇਹ ਗਾਵਾਂ 'ਚ ਹੀ ਹੁੰਦੀਆਂ, ਮੱਝਾਂ 'ਚ ਨਹੀਂ ਹੁੰਦੀਆਂ। ਮੱਝਾਂ 'ਚ ਬਹੁਤ ਘੱਟ ਚਾਂਸ ਹੈ, ਵੈਸੇ ਮੈਂ ਤਾਂ ਅੱਜ ਤੱਕ ਕੋਈ ਕੇਸ ਨਹੀਂ ਦੇਖਿਆ ਹੈਗਾ, ਪਰ ਮੱਝਾਂ 'ਚ ਨਹੀਂ ਹੁੰਦੀਆਂ ਜੀ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ ਯਾਰਾਂ ਦੋਸਤਾਂ ਨਾਲ ਸਾਂਝੀ ਜੀ। ਲਾਈਕ ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਜੀ। ਚੈਨਲ ਨੂੰ ਕਰਿਆ ਜੋ ਸਬਸਕ੍ਰਾਈਬ ਆਪਣੇ ਨੂੰ ਨਵੀਆਂ ਵੀਡੀਓ ਦੇਖਣ ਵਾਸਤੇ। ਧੰਨਵਾਦ ਜੀ। ਗਿਲਟੀਆਂ ਦਾ ਟਰੀਟਮੈਂਟ ਨੋਟ ਕਰਿਓ ਜੀ ਜੀ ਧੰਨਵਾਦ।